ਸਤਿ ਸ੍ਰੀ ਅਕਾਲ। ਕਹਾਣੀ ਦਾ ਅਗਲਾ ਭਾਗ ਲੈ ਕੇ ਆਏ ਹਾਂ ਜੀ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ। ਮੀਤੋ ਦੇ ਪੇਕੇ ਉਹਨੂੰ ਉਡੀਕਦੇ ਰਹਿੰਦੇ, ਪਰ ਮੀਤੋ ਨੇ ਆਪਣੇ ਪੇਕੇ ਜਾਣਾ ਉੱਕਾ ਹੀ ਛੱਡ ਦਿੱਤਾ ਸੀ। ਪਹਿਲਾਂ ਵਾਲੇ ਕੀਤੇ ਤੋਂ ਪਛਤਾ ਰਹੀ ਸੀ। ਹੁਣ ਉਹ ਆਪਣੇ ਪੋਤੇ ਨੂੰ ਚੱਕੀ ਰੱਖਦੀ। ਸਵਾ ਮਹੀਨੇ ਦਾ ਹੋ ਗਿਆ ਸੀ ਪੰਮੀ ਦਾ ਮੁੰਡਾ। ਪੇਕਿਆਂ ਨੇ ਪੰਜੀਰੀ ਲੈ ਕੇ ਆਉਣਾ ਸੀ ਦੂਜੇ ਦਿਨ। ਜੱਸਾ ਗੋਰੇ ਕੇ ਘਰ ਗਿਆ। ਉਹ ਬਾਈ ਸੀਰੇ ਘਰੇ ਹੀ ਆ? ਖੰਗੂਰਾ ਮਾਰ ਜੱਸੇ ਨੇ ਗੋਰੇ ਦੀ ਮਾਂ ਨੂੰ ਚੌਕੰਨਾ ਕੀਤਾ। ਪਹਿਲੇ ਸਿਆਣੇ ਲੋਕ ਕਿਸੇ ਦੇ ਘਰ ਵੜਦਿਆਂ ਖੰਗੂਰਾ ਮਾਰਦੇ ਤਾਂ ਕਿ ਨੂੰਹ ਧੀ ਬੈਠੀ ਨੂੰ ਪਤਾ ਲੱਗ ਜਾਵੇ ਕਿ ਘਰੇ ਕੋਈ ਆਇਆ। ਗੋਰੇ ਦੀ ਮਾਂ ਕਹਿੰਦੀ, ਹਾਂ ਬਾਈ ਲੰਘ ਆਓ, ਉਹ ਤਾਂ ਖੇਤ ਗਏ ਆ। ਜੱਸਾ ਕਹਿੰਦਾ, ਤੇ ਛੋਟਾ ਕਿੱਥੇ ਗਿਆ ਆਪਣਾ ਛੋਹਰ ਜਿਹਾ? ਮਾਂ ਕਹਿੰਦੀ, ਉਹ ਵੀ ਨਾਲ ਹੀ ਗਿਆ ਬਾਈ ਤੁਹਾਡੇ ਭਰਾ ਦੇ। ਜੱਸਾ ਕਹਿੰਦਾ, ਮੈਂ ਗੋਰੇ ਨੂੰ ਲੈਣ ਆਇਆ ਸੀ, ਸਮਾਨ ਜਾ ਕੇ ਲੈ ਕੇ ਆਉਣਾ ਕੁੜੀ ਦਾ, ਪੰਜੀਰੀ ਦੇ ਕੇ ਆਉਣੀ ਆ ਉਹਨੂੰ। ਗੋਰੇ ਦੀ ਮਾਂ ਕਹਿੰਦੀ, ਆਹੋ ਭਾਈਆ ਜੀ, ਭੈਣ ਵੀ ਆਈ ਸੀ ਲੈਣ ਮੈਨੂੰ, ਅਖੇ ਪੰਜੀਰੀ ਰਲਾਉਣੀ ਆ। ਇੰਨੇ ਨੂੰ ਗੋਰਾ ਆ ਗਿਆ। ਜੱਸਾ ਗੋਰੇ ਨੂੰ ਲੈ ਕੇ ਬਾਹਰ ਚਲਾ ਜਾਂਦਾ। ਜੱਸਾ ਕਹਿੰਦਾ, ਹਾਂ ਬਾਈ ਭਤੀਜ, ਤਿਆਰ ਆ ਕੱਲ੍ਹ ਨੂੰ ਨਾਲ ਜਾਣ ਵਾਸਤੇ? ਗੋਰਾ ਪਹਿਲਾਂ ਤਾਂ ਖੁਸ਼ ਹੋ ਜਾਂਦਾ, ਪਰ ਫਿਰ ਕੁਝ ਸੋਚ ਕੇ ਚੁੱਪ ਹੋ ਜਾਂਦਾ। ਗੋਰਾ ਕਹਿੰਦਾ, ਚਾਚਾ ਯਾਰ ਗੱਲ ਆਏਂ ਆ ਵੀ ਹੁਣ ਤੁਸੀਂ ਜਾਓ, ਮੈਨੂੰ ਜ਼ਰੂਰੀ ਕੰਮ ਆ, ਮੈਂ ਫੇਰ ਕਿਸੇ ਦਿਨ ਚੱਲ ਵੜੂੰ। ਜੱਸਾ ਕਹਿੰਦਾ, ਪਹਿਲਾਂ ਤਾਂ ਕਹਿੰਦਾ ਸੀ ਤੂੰ ਵੀ ਨਾਲ ਚੱਲੂੰ, ਹੁਣ ਕਿਵੇਂ ਰਾਇ ਢਿੱਲੀ ਪਾਤੀ? ਗੋਰਾ ਸੋਚ ਕੇ ਡਰ ਜਾਂਦਾ ਕਿ ਜੇ ਪਿੰਡ ਦਿਆਂ ਲੋਕਾਂ ਨੂੰ ਕਿਧਰੇ ਪਤਾ ਲੱਗ ਗਿਆ ਕਿ ਆਹ ਮੁੰਡਾ ਜਾਗਰ ਕੇ ਆਇਆ ਸੀ ਤਾਂ ਗੱਲ ਵਿਗੜ ਜਾਊ, ਤਾਂ ਹੀ ਉਹਨੇ ਕੁੱਸੇ ਪਿੰਡ ਜਾਣ ਤੋਂ ਮਨ੍ਹਾ ਕਰਤਾ। ਗੋਰਾ ਕਹਿੰਦਾ, ਚਾਚਾ ਜ਼ਰੂਰੀ ਕੰਮ ਆ ਤਾਂ ਕਰਕੇ। ਪੰਮੀ ਦੇ ਪੇਕੇ ਪੰਜੀਰੀ ਵਿੱਚ ਸਾਰਾ ਸਮਾਨ ਪੂਰੀਆਂ ਰੀਝਾਂ ਨਾਲ ਲੈ ਕੇ ਆਏ, ਨਾਲ ਨਾਲ ਸ਼ੂਸ਼ਕ ਵੀ ਦੇ ਕੇ ਗਏ। ਮੀਤੋ ਕਦੇ-ਕਦੇ ਅੜਵਾਈ ਜਿਹੀ ਕਰਦੀ। ਜਦੋਂ ਕਦੇ ਛਿੰਦੀ ਤੇ ਪੰਮੀ ਦੋਹੇਂ ਇਕੱਠੀਆਂ ਬੈਠਦੀਆਂ ਤਾਂ ਮੀਤੋ ਆਵਾ ਸਾਰ ਬੋਲਣ ਲੱਗ ਪੈਂਦੀ, ਨੀ ਕੀ ਘੁਸਰ-ਮੁਸਰ ਕਰੀ ਜਾਂਦੀ ਓ? ਇੱਕ ਦਿਨ ਮੀਤੋ ਦੀ ਗੁਆਂਢਣ ਰਾਣੀ ਉਹਨਾਂ ਦੇ ਘਰੇ ਆਈ। ਨੀ ਮੀਤੋ ਘਰੇ ਹੀ ਆ? ਮੀਤੋ ਕਹਿੰਦੀ, ਹਾਂ ਭੈਣ ਆ ਜਾ ਆ ਜਾ, ਘਰੇ ਹੀ ਆ। ਰਾਣੀ ਕਹਿੰਦੀ, ਭੈਣੇ ਤੇਰੇ ਕੋਲ ਤਾਂ ਮੈਂ ਇੱਕ ਕੰਮ ਆਈ ਸੀ। ਮੀਤੋ ਕਹਿੰਦੀ, ਆਹੋ ਊਂ ਕਾਹਨੂੰ ਆਉਣੀ ਆ ਤੂੰ, ਕਿਸੇ ਕੰਮ ਨੂੰ ਹੀ ਆਈ ਆ, ਦੱਸ ਕੀ ਕੰਮ ਆ?
ਰਾਣੀ ਕਹਿੰਦੀ, ਨੀ ਭੈਣੇ, ਮੇਰੀਆਂ ਦੋ ਭਤੀਜੀਆਂ ਵਿਆਹੁਣ ਵਾਲੀਆਂ, ਮੈਂ ਤਾਂ ਸਾਕ ਦਾ ਪੁੱਛਣ ਆਈ ਸੀ ਵੀ ਸੁੱਖ ਨਾਲ ਆਪਣੇ ਮੁੰਡੇ ਵੀ ਵਿਆਹੁਣ ਵਾਲੇ ਆ। ਮੀਤੋ ਖੁਸ਼ ਹੋ ਗਈ ਤੇ ਕਹਿੰਦੀ, ਨੀ ਕੁੜੀਓ, ਚਾਹ ਲਿਆਓ ਆਪਦੀ ਚਾਚੀ ਵਾਸਤੇ। ਅੱਛਾ ਭੈਣੇ, ਤੇਰੀਆਂ ਭਤੀਜੀਆਂ? ਰਾਣੋ ਕਹਿੰਦੀ, ਆਹੋ, ਸੋਹਣੀਆਂ ਸੁਨੱਖੀਆਂ ਪੂਰੀਆਂ, ਕੱਢਣ ਕੱਤਣ ਸਭ ਜਾਣਦੀਆਂ, ਜਿਹੜਾ ਮਰਜ਼ੀ ਨਮੂਨਾ ਲਹਾ ਲਓ ਉਹਨਾਂ ਤੋਂ। ਨਾਲੇ ਤੈਨੂੰ ਪਤਾ ਸੁੱਖ ਨਾਲ ਭਰਾ ਮੇਰਾ ਕੱਲਾ, ਗਾਹਾਂ ਮੁੰਡਾ ਵੀ ਕੱਲਾ ਤੇ ਇਹ ਦੋ ਕੁੜੀਆਂ, ਬੱਤੀ ਕਿੱਲੇ ਆਉਂਦੇ ਆ ਭਾਈ ਮੇਰੇ ਨੂੰ, ਦੇਣ ਲੈਣ ਪੂਰਾ ਦੇਣਗੇ। ਮੀਤੋ ਕਹਿੰਦੀ, ਭੈਣੇ ਆਪਾਂ ਕਿਹੜੇ ਭੁੱਖੇ ਆ ਕਿਸੇ ਕੰਨੀਓਂ, ਮੇਰੇ ਕੰਨੀਓਂ ਤਾਂ ਹਾਂ, ਬਾਕੀ ਮੈਂ ਇਹਨਾਂ ਦੇ ਰਾਤ ਦੇ ਨਾਲ ਰਹਿ ਕਰੂੰਗੀ, ਐਵੇਂ ਮੈਂ ਕਹਿ ਹਾਂ ਹੁਣ। ਰਾਣੀ ਕਹਿੰਦੀ, ਜ਼ਰੂਰੀ ਆ ਭੈਣੇ ਵੱਡੇ ਬੰਦੇ ਦੀ ਵੀ ਰਹਿ ਲੈਣੀ। ਮੀਤੋ ਕਹਿੰਦੀ, ਚੱਲ ਛਿੰਦੀ, ਹਜੇ ਨਿਆਣੀ ਆ, ਇਹਦਾ ਠਹਿਰ ਕੇ ਕਰਾਂਗੇ, ਮੁੰਡਿਆਂ ਦਾ ਕਰਦੇ ਆਂ ਕੇਰਾਂ। ਪੰਮੀ ਦੋ ਬਾਟੀਆਂ ਵਿੱਚ ਚਾਹ ਲੈ ਆਈ। ਰਾਣੀ ਚਾਹ ਪੀ ਕੇ ਆਪਣੇ ਘਰੇ ਚਲੀ ਗਈ। ਆਥਣੇ ਜਿਹੇ ਜਗਦੇਵ ਆਇਆ ਤਾਂ ਮੀਤੋ ਨੇ ਜਗਦੇਵ ਨੂੰ ਪੁੱਛਿਆ, ਭਾਈ ਅੱਜ ਰਾਣੀ ਆਈ ਸੀ, ਕਹਿੰਦੇ ਮੁੰਡਿਆਂ ਦਾ ਸਾਕ ਕਰਦੇ ਮੇਰੀਆਂ ਭਤੀਜੀਆਂ ਬਾਜੇਖਾਨੇ ਤੋਂ। ਜਗਦੇਵ ਕਹਿੰਦਾ, ਵੇਖ ਲਾ ਭਾਈ ਤੂੰ ਆਪਦਾ, ਮੈਨੂੰ ਤਾਂ ਕੋਈ ਬਹੁਤਾ ਪਤਾ ਨਹੀਂ। ਮੀਤੋ ਕਹਿੰਦੀ, ਕੱਲ੍ਹ ਨੂੰ ਅਗਲਾ ਮੈਨੂੰ ਕਹੂ ਵੀ ਮੂਹਰੇ ਹੋ ਕੇ ਕਰਤਾ, ਤੂੰ ਦੱਸ ਬਾਈ ਜੇ ਕਹਿਣਾ ਆਪਾਂ ਕਰ ਦਿੰਨੇ ਹਾਂ। ਜਗਦੇਵ ਨੇ ਬਹੁਤੀ ਗੌਰ ਜਿਹੀ ਨਾ ਕੀਤੀ ਤੇ ਹਾਂ ਕਹਿਤੀ। ਮੀਤੋ ਦਾ ਲਾਲਚ ਹਜੇ ਵੀ ਨਹੀਂ ਸੀ ਗਿਆ। ਉਹਨੂੰ ਲਾਲਚ ਸੀ ਕਿ ਬਾਜੇਖਾਨੇ ਵਾਲੇ ਸੋਨਾ ਸੱਪਾ ਵਾਹਵਾ ਪਾਉਣਗੇ। ਮੀਤੋ ਨੇ ਮੁੰਡਿਆਂ ਨੂੰ ਇੱਕ ਵਾਰ ਵੀ ਨਾ ਪੁੱਛਿਆ ਸਾਕ ਬਾਰੇ ਤੇ ਆਥਣੇ ਜਿਹੇ ਰਾਣੀ ਕੇ ਘਰ ਜਾਣ ਲੱਗੀ, ਪਰ ਫਿਰ ਕੁਝ ਸੋਚਣ ਲੱਗੀ। ਅੜੀਏ, ਰਾਣੀ ਕਹੂ ਇਹਨੂੰ ਬਾਹਲੀ ਕਾਹਲ ਆ, ਹੁਣ ਮੈਂ ਨਹੀਂ ਜਾਂਦੀ, ਉਹ ਆਪ ਹੀ ਆਊ ਮੇਰੇ ਕੋਲ। ਉਹੀ ਗੱਲ ਹੋਈ। ਆਪਣੇ ਜਿਹੇ ਮੀਤੋ ਕਾ ਸਾਰਾ ਟੱਬਰ ਘਰੇ ਹੀ ਸੀ। ਆਥਣੇ ਜਿਹੇ ਮੀਤੋ ਕਾ ਸਾਰਾ ਟੱਬਰ ਘਰੇ ਹੀ ਸੀ। ਮੀਤੋ ਤੰਦੂਰ ਤਪਾਈ ਬੈਠੀ ਸੀ। ਜਗਦੇਵ ਮੁੰਡੇ ਨਾਲ ਲਾਡ ਲਡਾਈ ਜਾਂਦਾ ਸੀ ਤੇ ਰਾਣੀ ਆ ਗਈ। ਜਵਾਕੋ ਘਰੇ ਹੀ ਹੋ? ਮੀਤੋ ਕਹਿੰਦੀ, ਆ ਜਾ ਆ ਜਾ ਭੈਣੇ, ਰੋਟੀ ਖਾ ਲਾ। ਰਾਣੀ ਕਹਿੰਦੀ, ਰੋਟੀ ਪਾਣੀ ਖਾ ਕੇ ਬਸ, ਤੂੰ ਐਂ ਦੱਸ, ਪੁੱਛਿਆ ਕਿ ਨਹੀਂ ਜਗਦੇਵ ਨੂੰ? ਮੀਤੋ ਨੇ ਉੱਚੀ ਦੇਣੇ ਕਿਹਾ, ਬਾਈ ਆਹ ਰਾਣੀ ਆਈ ਆ ਫੇਰ ਪੁੱਛਣ ਸਾਕ ਨੂੰ, ਜੇ ਕਹੇ ਕੀ ਕਹਾਂ, ਹਾਂ ਜਾਂ ਨਾ? ਜਗਦੇਵ ਕਹਿੰਦਾ, ਭਾਈ ਮੁੰਡੇ ਤਾਂ ਵਿਆਹੁਣੇ ਹੀ ਆ ਕਿਤੇ ਨਾ ਕਿਤੇ, ਤਾਂ ਭਾਈ ਤੂੰ ਆਪ ਦਾ ਵੇਖ। ਮੀਤੋ ਕਹਿੰਦੀ, ਰਾਣੀ ਐਂ ਕਰ ਫੇਰ, ਮੇਰੇ ਵੱਲੋਂ ਹਾਂ, ਤੇ ਤੂੰ ਸਾਜਰੇ ਹੀ ਜਾ ਆਈਂ ਆਪਦੇ ਪੇਕਿਆਂ ਨੂੰ, ਦੱਸ ਆ ਸਾਰਾ ਕੁਝ ਭਾਵੇਂ ਵਿਆਹ ਵੀ ਕਢਵਾ ਲਈਂ।
ਰਾਣੀ ਕਹਿੰਦੀ, ਨੀ ਮੀਤੋ, ਜੇ ਦਿਨ ਜਿਹਾ ਖੜ੍ਹਾ ਹੁੰਦਾ ਤਾਂ ਮੈਂ ਹੁਣੇ ਵਗ ਜਾਂਦੀ ਪੇਕਿਆਂ ਨੂੰ ਚੰਗਾ ਸੁਨੇਹਾ ਲੈ ਕੇ, ਚੱਲ ਕੱਲ੍ਹ ਨੂੰ ਸਹੀ। ਮੀਤੋ ਨੇ ਸ਼ਗਨ ਦੇ ਰਾਣੀ ਨੂੰ ਕਿਹਾ ਕਿ ਸਾਕ ਪੱਕਾ ਸਮਝ। ਗਿੰਦਾ ਤੇ ਨਿੱਕਾ ਚੌਂਕੇ ਵਿੱਚ ਫੱਟੀਆਂ ਤੇ ਬੈਠੇ ਭਾਬੀ ਵੱਲ ਵੇਖੀ ਜਾਣ। ਪੰਮੀ ਕਹਿੰਦੀ, ਆਏਂ ਝਾਕਦੇ ਓ, ਫੜਾਉਂਦੀ ਆਂ ਹੁਣ ਰੋਟੀ, ਵਿਆਹ ਦੇ ਨਾਂ ਤੇ ਬਾਹਲੀ ਭੁੱਖ ਲੱਗ ਪਈ ਤੁਹਾਨੂੰ। ਨਿੱਕਾ ਕਹਿੰਦਾ, ਭਾਬੀ ਤੇਰੀਆਂ ਉਹੀ ਗੱਲਾਂ। ਪੰਮੀ ਕਹਿੰਦੀ, ਹੁਣ ਖਾ ਲਓ ਜਿਹੜੀਆਂ ਖਾਣੀਆਂ, ਫਿਰ ਤਾਂ ਰੰਨਾਂ ਦੇ ਹੋ ਜਾਓਗੇ। ਗਿੰਦਾ ਕਹਿੰਦਾ, ਭਾਬੀ ਤੂੰ ਸਾਡੇ ਮਾਵਾਂ ਵਰਗੀ ਆਂ, ਐਂ ਨਾ ਕਿਹਾ ਕਰ, ਆਪਣਾ ਪਿਆਰ ਨਹੀਂ ਘੱਟ ਹੁੰਦਾ। ਛਿੰਦੀ ਕਹਿੰਦੀ, ਭਾਬੀ ਜੇ ਇਹ ਬਦਲ ਗਏ ਫੇਰ ਆਪਾਂ ਕਿਹਦੇ ਨਾਲ ਰੋਟੀ ਖਾਇਆ ਕਰਾਂਗੇ? ਨਿੱਕਾ ਕਹਿੰਦਾ, ਉਹ ਹੈ ਹਜੇ ਵਿਆਹ ਤਾਂ ਹੋ ਜਾਣ ਦੇ। ਪੰਮੀ ਕਹਿੰਦੀ, ਨੀ ਛਿੰਦੀਏ, ਤੇਰੇ ਵੀਰ ਨਹੀਂ ਹੋ ਗਏ ਇਹ ਜੇ ਆਪਾਂ ਸਾਰੇ ਰਲ ਕੇ ਰਿਹਾ ਕਰਾਂਗੇ। ਮੱਛਰ ਜਿਹਾ ਹੋਣ ਕਰਕੇ ਵੀਰਾ ਪਸ਼ੂਆਂ ਵੱਲ ਧੂੰਆਂ ਕਰ ਰਿਹਾ ਸੀ ਤਾਂ ਕਿ ਮੱਛਰ ਨਾ ਆਵੇ। ਜਗਦੇਵ ਪੋਤੇ ਨੂੰ ਨਾਲ ਪਿਆ ਸੀ, ਨਿੱਕੀਆਂ ਨਿੱਕੀਆਂ ਗੱਲਾਂ ਨਾਲ ਉਹਦਾ ਮਨ ਪਰਚਾ ਰਿਹਾ ਸੀ। ਉਹ ਮੇਰੇ ਬਾਗੜ ਬਿੱਲਿਆ, ਉਹ ਵੇਖ ਤਾਰੇ ਕਿੰਨੇ, ਉਹ ਮਾਮੇ ਦੀ ਮੰਜੀ ਆ, ਉਹ ਵੇਖ ਖਿੱਤੀਆਂ। ਗੱਲਾਂ ਕਰ ਕਰ ਨਿਆਣੇ ਨੂੰ ਨੀਂਦ ਆ ਗਈ। ਜਗਦੇਵ ਕਹਿੰਦਾ, ਛਿੰਦੀਏ ਲੈ ਜਾ ਪੁੱਤ ਗੁਰਨਾਮੇ ਨੂੰ ਚੱਕ ਕੇ, ਸੌਂ ਗਿਆ। ਪੰਮੀ, ਆਹ ਤਾਂ ਚਾਚਾ ਵਧੀਆ ਕਰਦਾ, ਇਹ ਵੀ ਚਾਚੇ ਕੋਲ ਜਾ ਕੇ ਆਰਾਮ ਨਾਲ ਸੌਂ ਜਾਂਦਾ ਚੂਰੀ ਖਾ ਕੇ, ਐਨੇ ਨਾਲ ਮੈਂ ਵੀ ਆਪਦਾ ਕੰਮ ਨਿਬੇੜ ਲੈਂਦੀ ਹਾਂ ਸਾਰਾ। ਲਾਲੀ ਵਰਗੀਆਂ ਦੋ ਭੈਣਾਂ ਤੇ ਇੱਕ ਭਰਾ ਸੀ। ਲਾਲੀ ਦੀ ਮਾਂ ਬੰਸੋ ਸਾਊ ਸੁਭਾਅ ਦੀ ਤੇ ਸਿਆਣੀ ਔਰਤ ਸੀ। ਬੰਸੋ ਨੂੰ ਵੀ ਆਪਣੇ ਸਹੁਰੇ ਦੀਆਂ ਕਰਤੂਤਾਂ ਦਾ ਬਾਖੂਬੀ ਪਤਾ ਸੀ। ਸ਼ਾਇਦ ਬੰਸੋ ਨੇ ਵੀ ਆਪਣੇ ਸਹੁਰੇ ਜਾਗਰ ਦੇ ਮਰ ਜਾਣ ਤੇ ਸ਼ੁਕਰ ਮਨਾਇਆ ਸੀ। ਲਾਲੀ ਤੋਂ ਵੱਡੀ ਭੈਣ ਸੀ ਪਾਲੀ ਤੇ ਭਰਾ ਲਾਲੀ ਤੋਂ ਛੋਟਾ ਸੀ। ਇਹ ਗੱਲ ਜਾਗਰ ਦੇ ਜਿਉਂਦਿਆਂ ਦੀ ਹੀ ਆ ਕਿ ਕਿਵੇਂ ਲਾਲੀ ਅਤੇ ਗੋਰੇ ਦੀ ਆਪਸ ਵਿੱਚ ਮੁਲਾਕਾਤ ਹੋਈ। ਪੋਹ ਦਾ ਮਹੀਨਾ ਪੂਰੀ ਠੰਢ ਦਾ ਹੁੰਦਾ। ਖੇਤਾਂ ਵਿੱਚ ਸਬਜ਼ੀ ਆਮ ਸੀ। ਲੰਬੜਾਂ ਦੇ ਖੇਤ ਦੀ ਜਾਗਰ ਦੇ ਖੇਤ ਨਾਲ ਵੱਟ ਸਾਂਝੀ ਸੀ। ਮਾੜੋ ਤੇ ਲਾਲੀ ਦਾ ਆਪਸ ਵਿੱਚ ਗੂੜ੍ਹਾ ਪਿਆਰ ਸੀ। ਮਾੜੋ ਤੇ ਲਾਲੀ ਇਕੱਠੀਆਂ ਚਾਦਰਾਂ ਕੱਢਦੀਆਂ, ਦੋਹੇਂ ਸਹੇਲੀਆਂ ਲਾਲੀ ਕੇ ਦਲਾਨ ਵਿੱਚ ਬੈਠੀਆਂ ਕਸੀਦਾ ਕੱਢੀ ਜਾਣ। ਲੰਬੜਾਂ ਦਾ ਗੇਜਾ ਦਰਵਾਜ਼ੇ ਅੱਗਿਓਂ ਕੁਝ ਗੁਣਗੁਣਾਉਂਦੇ ਹੋਏ ਲੰਘਿਆ। ਨੀ ਲਾਲੀ, ਆਹ ਮੁੰਡਾ ਵੇਖ ਨੀ, ਜਦੋਂ ਵੀ ਵੇਖੂ ਮੈਨੂੰ ਆਏਂ ਹੀ ਘੂਰਦਾ, ਮਾੜੋ ਬੋਲੀ। ਤੇ ਲਾਲੀ ਕਹਿੰਦੀ, ਨੀ ਘੂਰਦਾ ਨੀ, ਪਿਆਰ ਵਿਖਾਉਂਦਾ ਤੈਨੂੰ। ਮਾੜੋ ਕਹਿੰਦੀ, ਲੈ ਪਿਆਰ ਕਰਦੀ ਆ ਜੁੱਤੀ ਇਹਨੂੰ, ਵੇਖ ਖਾਂ ਕਿਵੇਂ ਅਵਾਰਾ ਤੁਰਿਆ ਫਿਰਦਾ।
ਲਾਲੀ ਕਹਿੰਦੀ, ਲੈ ਲੈ, ਗੱਲ ਨੂੰ ਲੁਕੋ ਨਾ ਮਾੜੋ, ਮੈਨੂੰ ਪਤਾ ਇਹ ਬੁੱਲ੍ਹਾਂ ਤੇ ਹਾਸੇ ਦੀ ਵਜ੍ਹਾ ਮੈਨੂੰ ਤੇਰਾ ਆਹੀ ਲੱਗਦਾ। ਮਾੜੋ ਕਹਿੰਦੀ, ਓਹੋ, ਮੈਂ ਨਹੀਂ ਜਾਣਦੀ ਇਹਨੂੰ, ਪਰ ਇਹਨਾਂ ਦਾ ਖੇਤ ਅੜੀਏ ਤੁਹਾਡੇ ਖੇਤ ਨਾਲ ਆ। ਲਾਲੀ ਕਹਿੰਦੀ, ਨਾਲੇ ਜਾਣਦੀ ਨਹੀਂ, ਨਾਲੇ ਖੇਤ ਵੀ ਪਤਾ। ਮਾੜੋ ਕਹਿੰਦੀ, ਹੁਣ ਸੱਚ ਕੇ ਸੁਣ ਕੇ ਰਹਿ ਸੱਚ ਸੁਣ ਕੇ ਹੀ ਰਹੇਂਗੀ ਲੱਗਦਾ। ਲਾਲੀ ਕਹਿੰਦੀ, ਦੱਸੇਂਗੀ ਤਾਂ ਚੰਗਾ, ਨਹੀਂ ਫਿਰ ਮੈਂ ਮਨਾ ਹੀ ਲੈਣਾ ਆਪੇ। ਮਾੜੋ ਕਹਿੰਦੀ, ਲਾਲੀ ਇਹ ਲੰਬੜਾਂ ਦਾ ਗੇਜਾ, ਬਹੁਤ ਪਿਆਰ ਕਰਦਾ ਮੈਨੂੰ ਇਹ, ਸਾਡੇ ਦਿਲਾਂ ਦੀ ਸਾਂਝ ਪਈ ਨੂੰ ਮਹੀਨਾ ਕੁ ਹੋਇਆ। ਲਾਲੀ ਕਹਿੰਦੀ, ਹਾਏ ਨੀ ਇੰਨਾ ਓਹਲਾ, ਉਹ ਵੀ ਮੇਰੇ ਕੋਲੋਂ। ਨੀ ਮੈਂ ਇਹਦੇ ਨਾਲ ਕਿਹੜਾ ਮੁਲਾਕਾਤ ਕੀਤੀ ਆ, ਪਰ ਕਹਿੰਦਾ ਹਰ ਰੋਜ਼ ਆ ਵੀ ਲਾਲੀ ਦੇ ਨਾਲ ਖੇਤ ਆ ਜਾ ਇਹਨਾਂ ਦੇ। ਲਾਲੀ ਕਹਿੰਦੀ, ਨੀ ਮਾੜੋ, ਤੈਨੂੰ ਤਾਂ ਪਤਾ ਮੇਰੇ ਦਾਦੇ ਦਾ, ਉਹ ਨਹੀਂ ਜਾਣ ਦਿੰਦਾ ਕਿਤੇ ਵੀ। ਮਾੜੋ ਕਹਿੰਦੀ, ਭੈਣ ਭੈਣ ਬਣ ਕੇ ਇੱਕ ਦਿਨ ਜਾ ਵੜਾਂ, ਫੇਰ ਨਹੀਂ ਕਹਿੰਦੀ ਤੈਨੂੰ। ਲਾਲੀ ਕਹਿੰਦੀ, ਫੇਰ ਤੈਨੂੰ ਪੁੱਛਣਾ ਪੈਣਾ ਬੇਬੇ ਕੋਲੋਂ। ਮਾੜੋ ਕਹਿੰਦੀ, ਠੀਕ ਆ, ਬੇਬੇ ਨੂੰ ਤਾਂ ਮੈਂ ਆਪੇ ਪੁੱਛ ਲੂੰ, ਤੂੰ ਨਾਲ ਚੱਲੀਂ ਬਸ। ਦੂਜੇ ਦਿਨ ਸੰਦੇਹਾਂ ਹੀ ਮਾੜੋ ਆ ਗਈ ਲਾਲੀ ਕੇ ਘਰੇ। ਮਾੜੋ ਬੰਸੋ ਨੂੰ ਕਹਿੰਦੀ, ਤਾਈ ਮੇਰੀ ਮਾਂ ਨੇ ਕਿਹਾ ਵੀ ਸਾਗ ਲੈ ਆਓ ਖੇਤੋਂ, ਮੈਂ ਲਾਲੀ ਨੂੰ ਲੈ ਜਾਂ ਨਾਲ? ਬੰਸੋ ਕਹਿੰਦੀ, ਨੀ ਲੈ ਜਾ ਲੈ ਜਾ, ਸਾਡੇ ਧਰਨ ਵਾਸਤੇ ਵੀ ਨਾਲ ਹੀ ਲੈ ਕੇ ਆਇਓ। ਮਾੜੋ ਕਹਿੰਦੀ ਖੁਸ਼ ਹੁੰਦੀ ਹੋਈ, ਠੀਕ ਆ ਤਾਈ। ਦੋਹੇ ਸਹੇਲੀਆਂ ਪੌਣਾ ਚੱਕ ਕੱਚੇ ਰਾਹ ਤੋਂ ਜਾਂਦੀ ਪਗਡੰਡੀ ਪੈ ਜਾਂਦੀਆਂ, ਵੱਟੋ ਵੱਟ ਤੁਰੀਆਂ ਜਾਂਦੀਆਂ। ਲਾਲੀ ਕਹਿੰਦੀ, ਨੀ ਮਾੜੋ, ਤੈਨੂੰ ਕਿਵੇਂ ਪਤਾ ਵੀ ਉਹ ਇਸ ਟਾਈਮ ਖੇਤ ਹੋਊ? ਮਾੜੋ ਕਹਿੰਦੀ, ਕੱਲ੍ਹ ਕਿਹਾ ਸੀ ਉਹਨੇ। ਲਾਲੀ ਕਹਿੰਦੀ, ਨੀ ਮਾੜੋ, ਆਹ ਵੇਖ ਤੇਰਾ ਰਾਂਝਾ। ਮਾੜੋ ਦੇ ਦਿਲ ਦੀ ਖੁਸ਼ੀ ਚਿਹਰੇ ਤੇ ਚਮਕ ਉੱਠੀ, ਨੀ ਲਾਲੀ ਨਾਲ ਕੌਣ ਆ ਉਹਦੇ? ਲਾਲੀ ਕਹਿੰਦੀ, ਮੈਨੂੰ ਕੀ ਪਤਾ, ਮੈਨੂੰ ਤਾਂ ਐਂ ਪੁੱਛਦੀ ਆ ਜਿਵੇਂ ਕੋਈ ਮੇਰਾ ਹੋਊ। ਮਾੜੋ ਦੀ ਨਿਗਾਹ ਗੇਜੇ ਵੱਲ ਸੀ। ਦੋਹੇ ਸਹੇਲੀਆਂ ਉਹਨਾਂ ਦੇ ਸਾਹਮਣੇ ਆ ਕੇ ਖਲੋ ਗਈਆਂ। ਮਾੜੋ ਤੇ ਲਾਲੀ ਨੂੰ ਗੇਜੇ ਨੇ ਦੋਹੇ ਹੱਥ ਜੋੜ ਸਤਿ ਸ੍ਰੀ ਅਕਾਲ ਬੁਲਾਈ ਤੇ ਕਿਹਾ, ਧੰਨ ਭਾਗ ਸਾਡੇ ਦਰਸ਼ਨ ਦੇਤੇ ਅੱਜ। ਮਾੜੋ ਕਹਿੰਦੀ, ਦਰਸ਼ਨਾਂ ਵਾਲੀ ਗੱਲ ਤਾਂ ਠੀਕ ਆ, ਪਰ ਆਹ ਮੁੰਡਾ ਕੌਣ ਆ? ਗੇਜਾ ਕਹਿੰਦਾ, ਇਹ ਵੀ ਮੁੰਡਾ ਆਪਣਾ ਹੀ ਆ, ਮੇਰਾ ਪੱਕਾ ਆੜੀ ਆ, ਪਿੰਡ ਸਿਵੀਆਂ ਤੋਂ, ਸਰਦਾਰਾਂ ਦਾ ਮੁੰਡਾ ਇਹ ਗੋਰਾ। ਗੋਰੇ ਨੇ ਦੋਹੇ ਹੱਥ ਜੋੜ ਲਾਲੀ ਵੱਲ ਸਤਿ ਸ੍ਰੀ ਅਕਾਲ ਬੁਲਾਈ। ਲਾਲੀ ਨੇ ਠੰਡ ਜ਼ਿਆਦਾ ਹੋਣ ਕਾਰਨ ਸ਼ਾਲ ਦੀ ਬੁੱਕਲ ਮਾਰੀ ਹੋਈ ਸੀ। ਦੋਵੇਂ ਹੱਥ ਜੋੜ ਲਾਲੀ ਨੇ ਵੀ ਜਵਾਬ ਦੇ ਦਿੱਤਾ।
ਇਸਤਰੀ ਦਾ ਚਰਿੱਤਰ ਤੇ ਪੁਰਸ਼ਾਂ ਦਾ ਭਾਗ ਮਨੁੱਖ ਤਾਂ ਕੀ, ਦੇਵਤੇ ਵੀ ਨਹੀਂ ਜਾਣ ਸਕਦੇ। ਮੁਟਿਆਰਾਂ ਮੁੰਨਾਂ ਵਰਗੀਆਂ ਲੱਗ ਰਹੀਆਂ ਸਨ। ਲੱਗਣ ਵੀ ਕਿਉਂ ਨਾ, ਉਹ ਕਹਿੰਦੇ ਨੇ ਨਾ, ਜਦੋਂ ਮਿਲਦੇ ਹਾਣੀਆਂ ਨੂੰ ਹਾਣੀ, ਅੱਗ ਲੱਗੇ ਪਾਣੀਆਂ ਨੂੰ। ਲਾਲੀ ਡਰ ਜਿਹਾ ਗਈ ਕਿ ਕਿਤੇ ਬਾਪੂ ਹੀ ਨਾ ਆ ਜੇ। ਉਹ ਸਾਗ ਤੋੜਨ ਲੱਗ ਪਈ। ਗੇਜਾ ਤੇ ਮਾੜੋ ਵੱਟ ਤੇ ਬੈਠੇ ਗੱਲਾਂ ਕਰਦੇ ਰਹੇ। ਗੋਰਾ ਲਾਲੀ ਨੂੰ ਸਾਗ ਤੋੜਦੀ ਵੇਖੀ ਗਿਆ। ਲਾਲੀ ਵੀ ਹਫਲੇ ਜੇ ਪਈ ਸੀ, ਉਹਨੂੰ ਕੁਝ ਸੁੱਝ ਹੀ ਨਹੀਂ ਸੀ ਰਿਹਾ। ਗੋਰਾ ਕਹਿੰਦਾ, ਜੀ ਸਾਗ ਗੰਦਲਾਂ ਦਾ ਬਣਦਾ, ਤੁਸੀਂ ਪੱਤੇ ਤੋੜੀ ਜਾਂਦੇ ਹੋ। ਲਾਲੀ ਕਹਿੰਦੀ, ਓਹੋ, ਮੈਂ ਤਾਂ ਭੁੱਲ ਹੀ ਗਈ। ਗੋਰਾ ਕਹਿੰਦਾ, ਡਰੋ ਨਾ ਜੀ, ਸਾਗ ਤੋੜ ਲਓ ਤੁਸੀਂ, ਜੇ ਮੇਰੇ ਤੋਂ ਸੰਗ ਲੱਗਦੀ ਹੈ ਤਾਂ ਮੈਂ ਪਾਸੇ ਮੂੰਹ ਕਰ ਲੈਂਦਾ। ਲਾਲੀ ਕਹਿੰਦੀ, ਨਹੀਂ ਜੀ, ਮੈਨੂੰ ਤਾਂ ਬਾਪੂ ਤੋਂ ਡਰ ਲੱਗਦਾ, ਕਿਤੇ ਆ ਨਾ ਜਾਣ ਉਹ। ਗੋਰਾ ਕਹਿੰਦਾ, ਮੇਰੇ ਹੁੰਦੇ ਨਾ ਡਰੋ ਜੀ, ਨਿਗਾਹ ਜੱਟ ਦੀ ਬਾਜ ਵਰਗੀ ਆ, ਦੂਰੋਂ ਆਉਂਦਾ ਤੇਰਾ ਬਾਪੂ ਪਛਾਣ ਲੂੰ। ਲਾਲੀ ਕਹਿੰਦੀ, ਤੁਸੀਂ ਕਿਹੜਾ ਵੇਖਿਆ ਮੇਰਾ ਬਾਪੂ? ਗੋਰਾ ਕਹਿੰਦਾ, ਐਨੀ ਸੋਹਣੀ ਹੀਰ ਵਰਗੀ ਕੁੜੀ ਦਾ ਬਾਪ ਵੀ ਇਹੋ ਜਿਹਾ ਹੀ ਹੋਊ। ਗੋਰੇ ਨੇ ਬੇਧਿਆਨੇ ਜਿਹੇ ਕਿਹਾ। ਲਾਲੀ ਨੂੰ ਗੋਰਾ ਚੰਗਾ ਜਿਹਾ ਲੱਗਿਆ। ਲਾਲੀ ਕਹਿੰਦੀ, ਤੁਹਾਡਾ ਪਿੰਡ ਕਿਹੜਾ? ਗੋਰਾ ਕਹਿੰਦਾ, ਲੱਗਦਾ ਤੁਸੀਂ ਧਿਆਨ ਨਾਲ ਨਹੀਂ ਸੁਣਿਆ, ਸੀਵੀ ਆ ਜੀ ਮੇਰਾ ਪਿੰਡ। ਗੇਜੇ ਨੇ ਦੱਸਿਆ ਸੀ ਤੁਹਾਨੂੰ। ਤੁਹਾਡੇ ਪਿੰਡ ਮੇਰੀ ਭੈਣ ਵਿਆਹੀ ਆ, ਹਰਦਿਆਲ ਕੇ, ਜਿਹੜੇ ਬੁੜਿਆਂ ਦੇ ਵੱਜਦੇ ਆ। ਲਾਲੀ ਕਹਿੰਦੀ, ਅੱਛਾ ਅੱਛਾ, ਹਾਏ ਮੈਂ ਮਰ ਜਾਂ, ਉਹ ਤਾਂ ਸਾਡੇ ਗੁਆਂਢੀ ਆ, ਪੰਮੀ ਚਾਚੀ ਲੱਗਦੀ ਆ ਜੀ ਮੇਰੀ। ਗੋਰਾ ਕਹਿੰਦਾ, ਅੱਛਾ ਜੀ, ਫੇਰ ਤਾਂ ਮੁਲਾਕਾਤ ਹੋਊਗੀ ਲੱਗਦਾ ਦੁਬਾਰਾ। ਮਾੜੋ ਨੇ ਕਿਹਾ, ਨੀ ਲਾਲੀ ਚੱਲੀਏ ਆਪਾਂ। ਲਾਲੀ ਕਹਿੰਦੀ, ਹਾਏ ਸਾਗ ਤਾਂ ਤੋੜਿਆ ਹੀ ਨਹੀਂ, ਮੈਂ ਤਾਂ ਗੱਲਾਂ ਵਿੱਚ ਹੀ ਰੁੱਝ ਗਈ। ਗੋਰਾ ਕਹਿੰਦਾ, ਮੈਂ ਤੁੜਵਾ ਦਿੰਦਾ, ਤੂੰ ਗੇਜੇ ਗੱਲਾਂ ਕਰੀ ਜਾ। ਲਾਲੀ ਤੇ ਗੋਰਾ ਸਾਗ ਤੋੜਨ ਲੱਗ ਪਏ। ਗੋਰੇ ਨੇ ਪਾਲਕ, ਮੇਥੇ, ਬਾਥੂ ਤੋੜ-ਤੋੜ ਲਾਲੀ ਦੇ ਹੱਥਲਾ ਪੈਣਾ ਭਰ ਦਿੱਤਾ। ਲਾਲੀ ਤੋਂ ਪੂਣਾ ਹੱਥੋਂ ਛੁੱਟ ਜਾਣਾ ਸੀ, ਪਰ ਗੋਰੇ ਨੇ ਉਹਦੇ ਹੱਥਾਂ ਤੇ ਆਪਣਾ ਹੱਥ ਰੱਖ ਸਾਗ ਨੂੰ ਡਿੱਗਣੋਂ ਬੋਚ ਲਿਆ ਸੀ। ਪਰ ਦੋਹਾਂ ਦੀਆਂ ਧੜਕਣਾਂ ਆਪਸੀ ਛੋਹ ਨਾਲ ਵੱਧ ਗਈਆਂ। ਗੋਰਾ ਕਹਿੰਦਾ, ਲਾਲੀ, ਮੈਂ ਵੀ ਸਾਗ ਖਾਣ ਦਾ ਹੱਕਦਾਰ ਹਾਂ ਹੁਣ ਤਾਂ, ਪੂਰਾ ਹੱਕ ਨਾਲ, ਜੋ ਤੁੜਵਾਇਆ ਤੇਰੇ ਨਾਲ। ਲਾਲੀ ਕਹਿੰਦੀ, ਕੋਈ ਗੱਲ ਨਹੀਂ ਜੀ, ਸਾਗ ਦੀ ਕੀ ਗੱਲ ਆ, ਲਾਜ਼ਮੀ ਫੜਾਊਂ ਸਾਗ, ਨਾਲ ਮੱਕੀ ਦੀਆਂ ਰੋਟੀਆਂ।
ਗੇਜਾ ਕਹਿੰਦਾ, ਆ ਜਾ ਬਾਈ ਗੋਰੇ, ਧੰਨਵਾਦ ਯਾਰ। ਗੋਰਾ ਕਹਿੰਦਾ, ਕੋਈ ਨਾ ਮਿੱਤਰਾ, ਜਿੱਦਣ ਸਾਡੀ ਵਾਰੀ ਆ ਗਈ ਤੂੰ ਵੀ ਹਾਜ਼ਰ ਰਹੀਂ। ਗੇਜਾ ਕਹਿੰਦਾ, ਬਾਈ ਤੂੰ ਹੁਕਮ ਕਰ। ਲਾਲੀ ਤੇ ਮਾੜੋ ਘਰੇ ਚਲੀਆਂ ਗਈਆਂ। ਗੋਰਾ ਕਹਿੰਦਾ, ਗੇਜੇ ਯਾਰ, ਆਹ ਕੁੜੀ ਲਾਲੀ ਬਹੁਤ ਸੋਹਣੀ ਆ ਯਾਰ। ਗੇਜਾ ਕਹਿੰਦਾ, ਬਾਈ ਕੁੜੀ ਬਹੁਤ ਸਿਆਣੀ ਵੀ ਆ, ਤੈਨੂੰ ਕਿਵੇਂ ਲੱਗੀ ਬਾਈ? ਗੋਰਾ ਕਹਿੰਦਾ, ਤੇਰਾ ਯਾਰ ਦਿਲ ਹਾਰ ਗਿਆ ਇਹਦੇ ਤੋਂ। ਉਹ ਬਾਈ ਕੋਈ ਮਿੰਨਤ ਤਰਲਾ ਕਰ ਮਾੜੋ ਦਾ। ਗੇਜਾ ਕਹਿੰਦਾ, ਬਾਈ ਇਹਦਾ ਦਾਦਾ ਹੈ ਤਾਂ ਤੀਵੀਆਂ ਦਾ ਯਾਰ, ਪਰ ਇਹਨਾਂ ਨੂੰ ਘਰੋਂ ਬਾਹਰ ਨਹੀਂ ਜਾਣ ਦਿੰਦਾ। ਹੁਣ ਤੂੰ ਸਵਾਲ ਪਾਇਆ ਬਾਈ, ਪੂਰਾ ਤਾਂ ਕਰਨਾ ਪਊ, ਕਰਦਾ ਮੈਂ ਕੋਈ ਹੱਲ। ਗੋਰਾ ਕਹਿੰਦਾ, ਗੇਜਿਆ ਮੈਂ ਕਿਹਾ ਊਂ ਵੀ ਸਾਗ ਸਾਨੂੰ ਵੀ ਖਵਾ ਦੇਈਂ, ਹਾਂ ਤਾਂ ਕਹਿ ਕੇ ਗਈ ਆ, ਫੇਰ ਦੇਖੋ ਕੀ ਬਣਦਾ। ਲਾਲੀ ਮਾੜੋ ਨੂੰ ਕਹਿੰਦੀ, ਹੋਰ ਕੋਈ ਪੰਗਾ ਪਾ ਕੇ ਧਰਤਾ। ਮਾੜੋ ਕਹਿੰਦੀ, ਕੀ ਹੋ ਗਿਆ ਹੁਣ? ਲਾਲੀ ਕਹਿੰਦੀ, ਆਹ ਗੇਜੇ ਦਾ ਆੜੀ ਕਹਿੰਦਾ ਸਾਗ ਖਵਾ ਕੇ ਜਾਵੀਂ, ਮੈਂ ਤੜਵਾ ਕੇ ਦਿੱਤਾ ਆਖੇ। ਮਾੜੋ ਕਹਿੰਦੀ, ਚੱਲ ਕੋਈ ਨਾ, ਮੈਂ ਬਣਾ ਕੇ ਫੜਾ ਦੂੰ। ਲਾਲੀ ਕਹਿੰਦੀ, ਨਹੀਂ ਨਹੀਂ, ਉਹਨੇ ਮੇਰੇ ਹੱਥਾਂ ਦਾ ਬਣਿਆ ਖਾਣਾ। ਮਾੜੋ ਕਹਿੰਦੀ, ਲੈ ਉਹਨੂੰ ਕੀ ਸੁਪਨਾ ਆਉਂਦਾ ਵੀ ਕਿਹਨੇ ਬਣਾਇਆ। ਮਾੜੋ ਕਹਿੰਦੀ, ਅੱਛਾ ਆਹ ਗੱਲ ਆ। ਲਾਲੀ ਕਹਿੰਦੀ, ਗੱਲ ਤਾਂ ਪੂਰੀ ਹੋ ਲੈਣ ਦੇ, ਉਹਨੇ ਸਾਗ ਫੜਾਇਆ ਸੀ ਮੇਰੇ ਹੱਥਾਂ ਵਿੱਚ। ਮਾੜੋ ਕਹਿੰਦੀ, ਕੋਈ ਨਾ ਅੜੀਏ, ਤੂੰ ਬਣਾਈਂ ਸਾਗ ਰੀਝਾਂ ਨਾਲ, ਮੈਂ ਨਾਲ ਚੱਲ ਜੂੰ ਤੇਰੇ। ਦੋਹੇ ਸਖੀਆਂ ਚਿਹਰੇ ਤੇ ਖੁਸ਼ੀਆਂ ਨਾਲ ਘਰੇ ਵਾਪਸ ਆਈਆਂ। ਰਾਣੀ ਦੂਜੇ ਦਿਨ ਹੀ ਆਪਣੇ ਪੇਕੇ ਬਾਜੇਖਾਨੇ ਗਈ ਤੇ ਸਾਕ ਦੀ ਗੱਲ ਪੱਕੀ ਕਰ ਆਈ। ਰਾਣੀ ਦੇ ਭਰਾ ਨੇ ਗੁਰਦੁਆਰੇ ਦੇ ਭਾਈ ਜੀ ਤੋਂ ਪੁੱਛ ਦਿਨ ਵੀ ਕਢਾ ਲਿਆ। ਦੂਜੇ ਦਿਨ ਰਾਣੀ ਸੰਦੇਹਾਂ ਹੀ ਆਪਣੇ ਪਿੰਡ ਆ ਗਈ। ਚਾਹ ਪਾਣੀ ਪੀ ਮੀਤੋ ਕੋਲ ਚਲੀ ਗਈ। ਮੀਤੋ ਦਰਵਾਜ਼ੇ ਵਿੱਚ ਬੈਠੀ ਦਰੀਆਂ ਬੁਣਨ ਵਾਸਤੇ ਚਰਖੇ ਤੇ ਨਲਕੀਆਂ ਵੱਟ ਰਹੀ ਸੀ। ਰਾਣੀ ਨੂੰ ਤੱਕ ਮੀਤੋ ਖੁਸ਼ ਹੋ ਗਈ। ਆ ਜਾ ਨੀ ਭੈਣੇ ਆ ਜਾ, ਸੁੱਖ ਨਾਲ ਤੈਨੂੰ ਯਾਦ ਕਰੀ ਜਾਂਦੀ ਸੀ। ਰਾਣੀ ਕਹਿੰਦੀ, ਤੂੰ ਯਾਦ ਕੀਤਾ ਤੇ ਮੈਂ ਆ ਗਈ। ਮੀਤੋ ਕਹਿੰਦੀ, ਨੀ ਪੰਮੀਏ ਚਾਹ ਲਿਆ। ਰਾਣੀ ਕਹਿੰਦੀ, ਚਾਹ ਨਾਲ ਮਿੱਠਾ ਵੀ ਲਿਆਈਂ, ਖੁਸ਼ਖਬਰੀ ਆ ਭੈਣੇ। ਮੀਤੋ ਕਹਿੰਦੀ, ਨੀ ਰਾਣੀ ਫੇਰ ਲੈ ਆਈਂ ਭਤੀਜੀਆਂ ਨੂੰ, ਚੱਲ ਵਧੀਆ, ਦੋਹਾਂ ਦਾ ਜੀਅ ਲੱਗਿਆ ਰਿਹਾ ਕਰੂਗਾ। ਰਾਣੀ ਕਹਿੰਦੀ, ਭੈਣੇ ਮੇਰੀਆਂ ਭਤੀਜੀਆਂ ਬੜੀਆਂ ਹੀ ਚੰਗੀਆਂ, ਤੂੰ ਵੀ ਕੋਈ ਫਰਕ ਨਾ ਰੱਖੀਂ, ਸਾਰਾ ਕੁਝ ਦੇਣਾ ਅਗਲਿਆਂ ਨੇ, ਐਵੇਂ ਕੱਲ੍ਹ ਨੂੰ ਉੱਨੀ ਇੱਕੀ ਹੋ ਜੂ, ਫਿਰ ਸਾਡੀ ਸਕੀਰੀ ਵਿੱਚ ਫਰਕ ਪੈ ਜੂ। ਮੀਤੋ ਕਹਿੰਦੀ, ਨਾ ਨੀ ਰਾਣੀ, ਤੈਨੂੰ ਪਤਾ ਵੀ ਆਹ ਸਾਡੀ ਵੱਡੀ ਨੂੰਹ ਆਈ ਨੂੰ ਤਿੰਨ ਵਰ੍ਹੇ ਹੋ ਗਏ, ਮੈਂ ਕੋਈ ਫਰਕ ਨਹੀਂ ਰੱਖਿਆ, ਧੀ ਹੀ ਸਮਝਿਆ, ਤੂੰ ਬੇਚਿੰਤ ਰਹਿ। ਪੰਮੀ ਚਾਹ ਨਾਲ ਖੋਏ ਦੀਆਂ ਪਿੰਨੀਆਂ ਲੈ ਕੇ ਆਈ। ਰਾਣੀ ਕਹਿੰਦੀ, ਭੈਣੇ ਆਹ ਲੈ ਵਿਆਹ ਵੀ ਕਢਵਾ ਦਿੱਤਾ ਉਹਨਾਂ ਨੇ, ਮਾਘ ਮਹੀਨੇ ਦੀ ਤੇਰਾਂ ਤਰੀਕ ਦਾ।
ਆਹ ਫੜ ਸਾਹਾ ਪੱਤਰ ਤੇ ਆਹ ਸ਼ਗਨ ਤੇ ਖੰਮਣੀ। ਮੀਤੋ ਕਹਿੰਦੀ, ਭੈਣੇ ਕੋਈ ਨਾ, ਵਿਆਹ ਦਾ ਤਾਂ ਸੁੱਖ ਨਾਲ ਆਪਣੇ ਕਿਹੜਾ ਕੋਈ ਘਾਟ ਆ, ਭਾਵੇਂ ਦਿਨਾਂ ਤੇ ਬੰਨ੍ਹ ਦਿੰਦੇ। ਮੀਤੋ ਦੇ ਇੱਕ ਬੋਲ ਤੇ ਆਉਂਦਾ ਸਾਰਾ ਕੁਝ। ਮੀਤੋ ਨੇ ਆਪਣੇ ਮੂੰਹ ਦੀ ਵਡਿਆਈ ਕੀਤੀ। ਰਾਣੀ ਤੇ ਮੀਤੋ ਗੱਲਾਂ ਕਰਦੀਆਂ ਰਹੀਆਂ। ਦੁਪਹਿਰਾ ਢਲਣ ਲੱਗਿਆ ਤਾਂ ਰਾਣੀ ਆਪਣੇ ਘਰੇ ਚਲੀ ਗਈ। ਲਾਲੀ ਨੇ ਚਾਵਾਂ ਨਾਲ ਹੱਥੀਂ ਸਾਗ ਬਣਾਇਆ ਸੀ। ਸਾਗ ਬਣਾ ਤਿਆਰ ਹੋ ਗਈ ਲਾਲੀ ਖੇਤ ਜਾਣ ਵਾਸਤੇ। ਜਦੋਂ ਮਾੜੋ ਨੇ ਲਾਲੀ ਨੂੰ ਆਵਾਜ਼ ਮਾਰੀ ਤਾਂ ਜਾਗਰ ਦੇ ਕੰਨੀਂ ਪੈ ਗਈ। ਉਹਨੇ ਲਾਲੀ ਨੂੰ ਖੇਤ ਜਾਣ ਤੋਂ ਮਨ੍ਹਾ ਕਰਤਾ। ਲਾਲੀ ਦੇ ਅਰਮਾਨ ਥਾਂਏ ਰਹਿ ਗਏ, ਪਰ ਉਹਨੇ ਸਾਗ ਖਵਾਉਣ ਦਾ ਵਾਅਦਾ ਕੀਤਾ ਸੀ। ਇਸ ਕਰਕੇ ਉਹਨੇ ਸਾਗ ਮਾੜੋ ਨੂੰ ਫੜਾ ਬੇਨਤੀ ਕੀਤੀ ਕਿ ਤੂੰ ਗੋਰੇ ਨੂੰ ਸਾਗ ਫੜਾ ਦੀਂ, ਮੈਂ ਬੜੇ ਪਿਆਰ ਨਾਲ ਬਣਾਇਆ, ਤੇ ਉਹਨੂੰ ਕਹਿ ਦੀਂ ਕਿ ਅੱਜ ਰਾਤ ਨੂੰ ਘਰੇ ਆ ਜਾਏ ਮਿਲਣ। ਦਿਨੇ ਤਾਂ ਬਾਪੂ ਨੇ ਜਾਣ ਨਹੀਂ ਦੇਣਾ ਕਿਤੇ ਵੀ, ਮੈਂ ਉਹਨੂੰ ਕੋਈ ਗੱਲ ਦੱਸਣੀ ਆ। ਭੈਣ ਬਣ ਕੇ ਮਾੜੋ ਮੇਰਾ ਇਹ ਕੰਮ ਕਰ ਦੇ। ਮਾੜੋ ਨੇ ਸਾਗ ਫੜਿਆ ਤੇ ਖੇਤ ਵੱਲ ਨੂੰ ਚੱਲ ਪਈ। ਉਹਨੇ ਜਿਹੜਾ ਕੁਝ ਵੀ ਲਾਲੀ ਨੇ ਕਿਹਾ ਸੀ ਗੋਰੇ ਨੂੰ ਜਾ ਦੱਸਿਆ। ਅੱਗੋਂ ਗੋਰੇ ਨੇ ਗੇਜੇ ਨੂੰ ਰਾਤ ਨੂੰ ਮਿਲਣ ਦਾ ਕਿਹਾ ਤਾਂ ਗੇਜੇ ਨੇ ਪੂਰੇ ਹੌਸਲੇ ਨਾਲ ਹਾਮੀ ਭਰੀ। ਰਾਤ ਨੂੰ ਜਦ ਗੋਰਾ ਹਜੇ ਲਾਲੀ ਕੋਲ ਖੜ੍ਹਿਆ ਹੀ ਸੀ ਕਿ ਜਾਗਰ ਉੱਠ ਗਿਆ। ਗੋਰੇ ਤੇ ਲਾਲੀ ਦੀ ਕੋਈ ਗੱਲ ਹੁੰਦੀ ਇਹਦੋਂ ਪਹਿਲਾਂ ਗੇਜੇ ਨੇ ਜਾਗਰ ਵਾਲਾ ਕੰਮ ਕਰਤਾ। ਦੋਹਾਂ ਦਿਲਾਂ ਦੀਆਂ ਦਿਲਾਂ ਵਿੱਚ ਹੀ ਰਹਿ ਗਈਆਂ। ਦੋਹੇਂ ਮਿਲਣ ਨੂੰ ਵੀ ਕਾਹਲੇ ਸੀ, ਪਰ ਡਰਦੇ ਵੀ ਸੀ। ਉੱਧਰ ਵਿਆਹ ਵਾਲਾ ਪੂਰਾ ਮਾਹੌਲ ਸੀ, ਪਰ ਗਿੰਦਾ ਤੇ ਨਿੱਕਾ ਘੱਟ ਖੁਸ਼ ਸੀ। ਮੀਤੋ ਕਹਿੰਦੀ, ਵੇ ਕੀ ਗੱਲ ਆਏਂ ਮੂੰਹ ਕੀਤੇ ਆ? ਗਿੰਦਾ ਕਹਿੰਦਾ, ਵੇਖ ਲਾ ਬੇਬੇ, ਆਪਦੀ ਅੜਵਾਈ ਵਿੱਚ ਸਾਕ ਤਾਂ ਲੈ ਲਿਆ ਤੂੰ ਸਕੀਆਂ ਭੈਣਾਂ ਦਾ, ਪਰ ਪਛਤਾਏਂਗੀ ਬੇਬੇ, ਯਾਦ ਰੱਖੀਂ। ਮੀਤੋ ਕਹਿੰਦੀ, ਅਖੇ ਮੁਰਦਾ ਬੋਲੂ ਖੱਫਣ ਪਾੜੂ, ਚੱਜ ਦੀ ਗੱਲ ਵੀ ਕਰ ਲਿਆ ਕਰੋ ਕਦੇ ਮੂੰਹੋਂ, ਕਿ ਮਾਂ ਤੁਹਾਨੂੰ ਊਈਂ ਲੱਗਦੀ ਆ। ਸਭ ਵੇਖ ਪਰਖ ਕੇ ਕੀਤਾ, ਊਈਂ ਨਾ ਭੌਂਕੀ ਜਾਓ। ਦੋ ਦਿਨ ਰਹਿ ਗਏ ਸੀ ਵਿਆਹ ਵਿੱਚ, ਸਾਰੇ ਸ਼ਰੀਕੇ ਦੀ ਚੁੱਲ੍ਹੇ ਨਿਉਨ ਸੀ। ਮਾੜੋ ਕਹਿੰਦੀ, ਨੀ ਲਾਲੀ ਵੇਖ ਬੇਬੇ ਮੀਤੋ ਕਿੰਨੀ ਸੋਹਣੀ ਲੱਗਦੀ ਆ ਹਜੇ ਤੱਕ ਵੀ। ਪਿਆਰੋ ਨੇ ਦੋਹਾਂ ਦੀ ਗੱਲ ਸੁਣ ਕੇ ਕਿਹਾ, ਇਹਨੂੰ ਕਿਹੜਾ ਕੋਈ ਚੜ੍ਹੀ ਲੱਥੀ ਦੀ ਆ, ਮੌਜਾਂ ਕਰਦੀ ਆ। ਇਹ ਤਾਂ ਭਾਈ ਆਪਦੀ ਜਵਾਨੀ ਵੇਲੇ ਵੇਖਣ ਵਾਲੀ ਹੋਊ, ਦੋ ਘੜੀਆਂ ਰਾਹੀ ਵੀ ਖੜ੍ਹ ਜਾਂਦੇ ਹੋਣਗੇ ਇਹਦਾ ਰੂਪ ਵੇਖਣ ਵਾਸਤੇ। ਮਾੜੋ ਤੋਂ ਰਿਹਾ ਨਾ ਗਿਆ ਤੇ ਕਹਿੰਦੀ, ਨੀ ਇਹਦਾ ਰੂਪ ਤਾਂ ਚੱਕ ਗਿਆ ਚੱਖ ਗਿਆ ਲਾਲੀ ਦਾ ਦਾਦਾ ਜਾਗਰ।
ਪਿਆਰੋ ਕਹਿੰਦੀ, ਨੀ ਕੋਈ ਨਾ, ਜੀਜਾ ਸਾਲੀ ਸੀ। ਦਾਦੇ ਵਾਲੀ ਗੱਲ ਸੁਣ ਲਾਲੀ ਚੁੱਪ ਜਿਹਾ ਹੋ ਗਈ। ਪੰਮੀ ਨੂੰ ਬਹੁਤ ਚਾਅ ਸੀ ਆਪਣੇ ਦੋਹਾਂ ਦਿਓਰਾਂ ਦੇ ਵਿਆਹ ਦਾ, ਪੂਰਾ ਫੱਬੀ ਫਿਰਦੀ ਸੀ। ਪੰਮੀ ਇਸ ਗੱਲੋਂ ਖੁਸ਼ ਸੀ ਕਿ ਘਰ ਅਤੇ ਖੇਤਾਂ ਦਾ ਕੰਮ ਕਰਵਾਉਣ ਲਈ ਦੋ ਦਰਾਣੀਆਂ ਆ ਜਾਣਗੀਆਂ। ਪੰਮੀ ਕਹਿੰਦੀ, ਵੇ ਨਿੱਕਿਆ, ਕਿਰਪਾਨਾਂ ਦੋ ਲੈ ਕੇ ਜਾਇਓ। ਨਿੱਕਾ ਕਹਿੰਦਾ, ਭਾਬੀ ਕਿਰਪਾਨ ਤਾਂ ਇੱਕ ਨੀ ਮਾਣ ਹੁੰਦੀ ਜੇ ਚੱਲਣ ਲੱਗ ਪਏ। ਪੰਮੀ ਕਹਿੰਦੀ, ਵੇਖ ਵੇਖ ਦਿਨ ਤਿਉਹਾਰ ਨੂੰ ਕਿਵੇਂ ਬੋਲਦੇ ਆ, ਸ਼ੁਭ ਸ਼ੁਭ ਬੋਲੋ, ਸ਼ਗਨਾਂ ਦੇ ਦਿਨ ਆ। ਗਿੰਦਾ ਕਹਿੰਦਾ, ਭਾਬੀ ਤੂੰ ਸੁਰਮੇ ਵਾਲੀ ਬੰਦੂਕ ਜਿਹੀ ਲਿਆਈ ਆ? ਪੰਮੀ ਕਹਿੰਦੀ, ਵੇ ਵਾਧੂ ਆ, ਭਾਵੇਂ ਦੋ ਵਾਰੀ ਪਵਾ ਲਵੀਂ ਸੁਰਮਾ। ਛਿੰਦੀ ਨੇ ਸਿਹਰੇ ਬੰਨ੍ਹੇ, ਪੂਰੇ ਚਾਅ ਸ਼ਗਨ ਵਿਹਾਰ ਕੀਤੇ। ਮੀਤੋ ਕਹਿੰਦੀ, ਲੈ ਰਾਣੀ, ਦੋਹਾਂ ਭੈਣਾਂ ਦੀਆਂ ਟੂਮਾਂ ਵੇਖ ਲਾ, ਡੰਡੀਆਂ, ਨੱਤੀਆਂ, ਨੱਥ, ਮਛਲੀ, ਤੀਲੀ, ਤਵੀਤੀ, ਝਾਂਜਰਾਂ, ਮੁੰਦਰੀ ਆਦਿ ਛੱਜ ਟੂਮਾਂ ਦਾ। ਮੀਤੋ ਆਫਰੀ ਹੋਈ ਨੇ ਕਿਹਾ। ਰਾਣੀ ਕਹਿੰਦੀ, ਥੋਡਾ ਹੀ ਆ ਭੈਣੇ, ਥੋਡੇ ਘਰੇ ਰਹਿ ਜਾਣਾ, ਥੋਡਾ ਹੀ ਮਾਣ ਵਧੂਗਾ। ਵਰੀਆਂ ਅਤੇ ਹੋਰ ਲੈਣ ਦੇਣ ਵਾਲੇ ਲੀੜੇ ਲੱਤੇ ਵੀ ਰਾਣੀ ਨੂੰ ਦਿਖਾਏ ਗਏ। ਰਾਣੀ ਦਾ ਮਨ ਖੁਸ਼ ਸੀ। ਪੰਮੀ ਦੇ ਪੇਕਿਆਂ ਵਾਲਿਆਂ ਨੂੰ ਵੀ ਸੱਦਾ ਦਿੱਤਾ ਗਿਆ ਸੀ। ਜੱਸਾ ਸਿੰਘ ਹੁਣ ਧੱਕੇ ਨਾਲ ਗੋਰੇ ਨੂੰ ਨਾਲ ਲੈ ਕੇ ਆਇਆ। ਗੋਰਾ ਤੇ ਗੇਜਾ ਇਕੱਠੇ ਸਨ। ਇਹਨਾਂ ਦੀ ਅੱਖ ਲਾਲੀ ਤੇ ਮਾੜੋ ਤੇ ਸੀ। ਜਿੱਧਰ ਵੀ ਦੋਹੇ ਜਾਂਦੀਆਂ ਮਗਰ ਮਗਰ ਫਿਰਦੇ। ਸਾਡੀ ਵੀ ਵਾਰੀ ਆਊਗੀ, ਅਸੀਂ ਤਾਂ ਉਂਗਲਾਂ ਘਸਾ ਲਈਆਂ, ਚੂਹਿਆਂ ਖੁੱਡ ਪੱਟ, ਕਹਿ ਕੇ ਗੋਰੇ ਨੇ ਕੋਲੋਂ ਲੰਘਦੀ ਲਾਲੀ ਨੂੰ ਕਿਹਾ। ਲਾਲੀ ਸ਼ਰਮ ਦੇ ਨਾਲ ਹੋਰ ਲਾਲ ਹੋ ਗਈ। ਗੋਰੇ ਨੇ ਹਉਕਾ ਲੈਂਦਿਆਂ ਕਿਹਾ, ਲਾਲੀਏ, ਕੋਈ ਲਾਰਾ ਹੀ ਲਾ ਜਾ, ਦਿਨ ਚੰਨ ਵਾਂਗ ਲੰਘ ਜਾਣਗੇ ਚਾਰ। ਮਾੜੋ ਕਹਿੰਦੀ, ਬੜੀ ਕਾਹਲ ਲੱਗਦੀ ਆ। ਗੋਰਾ ਕਹਿੰਦਾ, ਕੋਈ ਨਾ ਮਾੜੋ, ਤੇਰੇ ਆਲਿਆਂ ਦੀਆਂ ਹੀ ਲਾਲਾਂ ਡਿੱਗੀ ਜਾਂਦੀਆਂ ਨੇ। ਜੱਸਾ ਸਿੰਘ ਤੋਂ ਗੋਰਾ ਬਹੁਤ ਡਰਦਾ ਸੀ। ਗੋਰੇ ਨੂੰ ਤਾਏ ਦਾ ਖਿਆਲ ਆਉਂਦਿਆਂ ਹੀ ਲਾਲੀ ਕੋਲੋਂ ਨਜ਼ਰਾਂ ਬਚਾਉਣੀਆਂ ਪੈਂਦੀਆਂ, ਪਰ ਲਾਲੀ ਦਾ ਅੱਗ ਲਾਵਾਂ ਹੁਸਨ ਉਹਨੂੰ ਕੋਈ ਗਲਤੀ ਕਰਨ ਦੇ ਲਈ ਮਜਬੂਰ ਕਰ ਰਿਹਾ ਸੀ। ਪਰ ਕੁਝ ਸੋਚ ਉਹ ਲਾਲੀ ਦਾ ਪਿੱਛਾ ਛੱਡ ਲੱਡੂ ਸਵਾਤ ਵਿੱਚ ਰੱਖਣ ਲੱਗ ਪਿਆ। ਜਗਦੇਵ ਵਿਆਹ ਵਿੱਚ ਆਪਣੇ ਭਰਾ ਹਰਦਿਆਲ ਦੀ ਕਮੀ ਮਹਿਸੂਸ ਕਰਕੇ ਰੋ ਪਿਆ, ਪਰ ਸੀਬੋ ਨੇ ਆਪਦੇ ਭਰਾ ਨੂੰ ਕਿਹਾ ਕਿ ਬਾਈ, ਜਿਹੜੀ ਕਮੀ ਆ ਉਹ ਤਾਂ ਨਹੀਂ ਪੂਰੀ ਹੋਣੀ ਹੁਣ, ਪਰ ਬਾਈ ਆਪਣੇ ਭਤੀਜਿਆਂ ਦੇ ਮਨਾਂ ਨੂੰ ਹੌਸਲਾ ਦੇ, ਉਹ ਵੀ ਬੁੱਸ-ਬੁੱਸ ਕਰਨਗੇ ਐਵੇਂ। ਜਗਦੇਵ ਨੇ ਅੱਥਰੂ ਪੂੰਝੇ ਤੇ ਬਰਾਤ ਨਾਲ ਚਲਾ ਗਿਆ।
ਪਿੰਡਾਂ ਦੇ ਵਿਆਹਾਂ ਦੀ ਵੱਖਰੀ ਹੀ ਟੌਰ ਹੁੰਦੀ ਸੀ। ਰਿਸ਼ਤੇਦਾਰਾਂ ਤੋਂ ਬਿਨਾਂ ਸ਼ਰੀਕਾ ਕਬੀਲਾ ਵੀ ਸ਼ਾਮਲ ਹੁੰਦਾ ਹੈ। ਰਲ ਮਿਲ ਕੇ ਕੰਮਾਂ ਕਾਰਾਂ ਵਿੱਚ ਹਿੱਸਾ ਪਾਉਂਦੇ ਹਨ। ਘਰ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿਹੜਾ ਕੰਮ ਕਦੋਂ ਕਿਸ ਨੇ ਕਰਤਾ। ਵਿਆਹ ਕਈ ਕਈ ਦਿਨ ਚੱਲਦਾ। ਨਿੱਕੇ ਅਤੇ ਗਿੰਦੇ ਦਾ ਵਿਆਹ ਵੀ ਚਾਵਾਂ ਅਤੇ ਰੀਝਾਂ ਨਾਲ ਹੋਇਆ। ਮੀਤੋ ਦੇ ਘਰ ਵਿੱਚ ਤਿੰਨ ਤਿੰਨ ਨੂੰਹਾਂ, ਵਿਹੜਾ ਭਰਿਆ ਭਰਿਆ ਰਹਿੰਦਾ। ਪਰ ਮੀਤੋ ਸੀ ਕਿ ਆਪਣੇ ਆਪ ਨੂੰ ਖਾਲੀ ਖਾਲੀ ਮਹਿਸੂਸ ਕਰਦੀ। ਉਸ ਨੂੰ ਅੱਜ ਵੀ ਆਪਣੇ ਘਰ ਵਾਲੇ ਹਰਦਿਆਲ ਦੀ ਵੱਡੀ ਉਮਰ ਅਤੇ ਜਾਗਰ ਦੀ ਬੇਵਕਤੀ ਮੌਤ ਦਾ ਦੁੱਖ ਸੀ। ਹਾਂ, ਪਰ ਆਪਣੇ ਹੁਸਨ ਤੇ ਮਾਣ ਉਹਨੂੰ ਅੱਜ ਵੀ ਸੀ। ਅੱਜ ਵੀ ਹਿੱਕ ਥਾਪੜ ਕਹਿੰਦੀ ਸੀ ਕਿ ਕੋਈ ਮੇਰੀ ਹਵਾ ਵੱਲ ਨਹੀਂ ਝਾਕ ਸਕਦਾ। ਸੱਚ ਹੀ ਕਿਹਾ ਕਿਸੇ ਨੇ ਕਿ ਬਦ ਨਾਲੋਂ ਬਦਨਾਮ ਬੁਰਾ। ਮੀਤੋ ਅੱਜ ਵੀ ਸਜ ਧਜ ਕੇ ਰਹਿੰਦੀ ਆਪਣੇ ਅੰਦਰਲੇ ਮਨ ਨੂੰ ਕਰੜਾ ਰੱਖਣ ਦੇ ਲਈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ ਜੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਹੁਣ ਉਹਨਾਂ ਦੇ ਘਰੇ, ਮੀਤੋ ਦੇ ਘਰ ਦੋ ਨੂੰਹਾਂ ਆ ਗਈਆਂ ਨੇ। ਹੁਣ ਤਿੰਨ ਨੂੰਹਾਂ ਹੋ ਗਈਆਂ ਉਸਦੇ ਘਰੇ। ਉਹਨਾਂ ਦੇ ਘਰ ਦਾ ਮਾਹੌਲ ਹੁਣ ਕਿਸ ਤਰ੍ਹਾਂ ਦਾ ਹੋਵੇਗਾ? ਤਿੰਨਾਂ ਨੂੰਹਾਂ ਦੀ ਆਪਸ ਵਿੱਚ ਬਣੇਗੀ ਜਾਂ ਫਿਰ ਕੋਈ ਹੋਰ ਹੀ ਮਾਹੌਲ ਉਹਨਾਂ ਦੇ ਘਰ ਦਾ ਬਣ ਜਾਵੇਗਾ? ਇਹ ਜਾਣਨ ਦੇ ਲਈ ਸੁਣਦੇ ਰਹੋ ਕਹਾਣੀ ਢਲਦੇ ਪਰਛਾਵੇਂ। Thank you ਜੀ।